ਤੁਹਾਡੇ ਦਰਸ਼ਨ ਕਰਦੇ ਨਹੀਂ, ਮਾਲਕ ਕਿੱਥੇ ਆ?
ਮਾਲਕ ਮਾਲਕ ਦੇ ਦਰਸ਼ਨ ਮੇਰੇ ਤੁਸੀਂ ਸਾ ਮਾਲਕ ਨਹੀਂ ਨਹੀਂ, ਮਾਲਕ ਮਾਲਕ ਸਾਡੇ 'ਚ ਨਹੀਂ ਮਾਤਾ ਜੀ।
ਤੁਹਾਡੇ ਵਿੱਚ ਹੀ ਵਸਦਾ। ਉਹ ਉਹਨਾਂ ਦੀ ਵਸਦਾ ਬੇਟਾ ਜੀ। ਸਾਨੂੰ ਜਦੋਂ ਕਹਿੰਦੇ ਹੁੰਦੇ ਨੇ ਦਵਾਈ ਮਿਲ ਜਾਣੀ ਹੈ, ਬੂਟੀ ਮਿਲ ਜਾਣੀ ਆ, ਸਾਨੂੰ ਤਾਂ ਤੁਸੀਂ ਰੱਬ ਲੱਗਦੇ ਹੋ।
ਨਹੀਂ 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 ਨਹੀਂ, ਰੱਬ ਰੱਬ ਹੀ ਹੈ।
ਤੁਹਾਡੇ ਵਿੱਚ ਰੱਬ ਥੱਲੇ ਤਾਂ ਖੜਨਾ ਨਹੀਂ ਹੋ ਕੇ ਸਾਹਮਣੇ, ਤੁਹਾਡੇ ਵਿੱਚ ਹੀ ਆਉਣਾ।
ਸਗੋਂ ਕਿ ਤੁਸੀਂ ਸਾਡੇ ਤੇ ਅਹਿਸਾਨ ਕਰਦੇ ਹੋ, ਸਾਡੇ ਕੋਲ ਸੇਵਾ ਲੈ ਕੇ, ਸਾਡੇ ਪਾਪੀਆਂ ਕੋਲ ਪਤਾ ਨਹੀਂ ਕਿਹੜੇ ਕਿਹੜੇ ਕਰਮ ਕਰਕੇ ਅਸੀਂ ਇੱਥੇ ਬੈਠੇ ਆ।
ਨਹੀਂ ਨਹੀਂ ਪੁੱਤ,
ਨੌਜਵਾਨ ਤੁਸੀਂ ਦੇਖੋ ਇੱਥੇ ਸੇਵਾ ਕਰਨ ਆਏ ਨੇ, ਇਹਨਾਂ ਵਾਸਤੇ ਅਸੀਸਾਂ ਮੰਗਿਆ ਕਰੋ।
ਹਾਂ, ਮੈਂ ਤਾਂ ਸੀਸੇ ਦਿੰਦੀ ਹਰ ਟਾਈਮ, ਸਾਡੇ ਕੋਲ ਸੀਸੇ ਹੋਰ ਤਾਂ ਕੁਛ ਨਹੀਂ, ਸੀਸੇ ਨੇ।
ਕੀ ਹੋਇਆ ਸੀ ਤੁਹਾਨੂੰ?
ਪਰਮਾਤਮਾ ਤੁਹਾਨੂੰ ਚੜ੍ਹਦੀਆਂ ਕਲਾਂ 'ਚ ਖੁਸ਼ ਰੱਖੇ।
ਕਾਹਦੀ ਦਵਾਈ ਲੈਂਦੇ ਹੋ ਮਾਤਾ ਜੀ ਤੁਸੀਂ? ਇੱਥੋਂ ਕਦੋਂ ਤੋਂ ਲੈ ਰਹੇ ਹੋ ਦਵਾਈ?
ਅਸੀਂ ਤਾਂ ਬੇਟੇ ਦੂਜੀ ਵਾਰ ਆਏ, ਇੱਕ ਵਾਰ ਅੱਗੇ ਆਏ ਸੀ।
ਦੂਜੀ ਵਾਰ ਆ। ਅੱਛਾ ਜੀ, ਕਿੰਨੇ ਕੁ ਜਾਂਦੀ ਦਵਾਈ ਤੁਹਾਡੀ?
ਮਹੀਨੇ ਦੀ ਚੱਲਦੀ ਹੈ ਬੇਟਾ।
ਮਹੀਨੇ ਦੀ ਦਵਾਈ ਆਉਂਦੀ?
ਨਹੀਂ ਨਹੀਂ, ਮਤਲਬ ਕਹਿਣ ਦਾ ਕਿੰਨੇ ਚਿਰ ਦੀ, ਕੀ ਕਿਹਾ ਤੁਸੀਂ?
ਕਿੰਨੇ ਰੁਪਏ ਦੀ? ਕਿੰਨੇ ਰੁਪਏ ਦੀ? ਪੈਸੇ ਦੀ?
ਪਤਾ ਨਹੀਂ ਜੇ ਕਿੰਨੇ ਦੀ ਆ।
ਉਹ ਹੁਣ ਮੇਰੀ
ਕਾਹਦੀ ਦਵਾਈ ਕਾਹਦੀ ਹੈ?
ਸ਼ੂਗਰ ਦੀ ਆ।
ਮੇਰੀ ਤਾਂ ਸ਼ੂਗਰ ਦੀ ਆ,
ਸ਼ੂਗਰ ਦੀ।
ਆਹ
ਸ਼ੂਗਰ ਦੀ ਟੀ ਵੀ ਆ, ਬੀ ਪੀ
ਅੱਛਾ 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 ਅੱਛਾ।
ਆਹ ਲਿਖੇ ਹੋਏ ਆ ਬੇਟਾ।
ਕਿੱਥੋਂ ਇਲਾਜ ਕਿੱਥੋਂ ਚੱਲਦਾ ਬਾਪੂ ਜੀ ਤੁਹਾਡਾ?
ਸੀ ਐਮ ਸੀ ਲਿਖਿਆ।
ਸੀ ਐਮ ਸੀ ਦਿਖਾਇਆ ਸੀਗਾ ਅਸੀਂ।
ਅੱਛਾ, ਜਦੋਂ ਤੁਸੀਂ ਆਪ ਲੈਂਦੇ ਸੀ ਦਵਾਈ ਕਿੰਨੇ ਕੁ ਦੀ ਆਉਂਦੀ ਸੀ ਮਹੀਨੇ ਦੀ?
ਉਦੋਂ ਤਾਂ ਫਿਰ ਮੈਨੂੰ ਮੈਂ ਤੇ ਪਤਾ ਨਹੀਂ ਕਿੰਨੇ ਦੀ ਆਉਂਦੀ ਸੀ, ਜਦ ਤੱਕ ਕੰਮ ਚੱਲਦਾ ਠੀਕ ਸੀ।
ਉਹ ਵੀ
ਮੈਂ ਤਾਂ ਇਹਨਾਂ ਦੀ ਲਾਈਨ 'ਚ ਸੀਗੇ ਨਾ, ਰੱਬ ਕਹਾਵੇ ਮੂੰਹ 'ਚ ਦੇਣ ਵਾਲਿਆਂ 'ਚ ਸੀਗੇ। ਮਤਲਬ ਕਦੋਂ ਟਾਈਮ ਆ ਜਾਂਦਾ ਹੈ ਨਾ, ਟਾਈਮ ਹੁੰਦਾ, ਟਾਈਮ ਦਾ ਪਤਾ ਨਹੀਂ ਹੁੰਦਾ ਬੰਦੇ ਤੇ ਕਦੋਂ ਕਿਹੜੇ ਵੇਲੇ ਆ ਜਾਣਾ।
ਵਾਹਿਗੁਰੂ, ਕੋਈ ਗੱਲ ਕੋਈ ਗੱਲ ਕੋਈ ਗੱਲ ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ
ਪਰਮਾਤਮਾ ਕਿਸੇ ਤੇ ਵੀ ਨਾ ਆਵੇ, ਮੈਂ ਤਾਂ ਕਹਿੰਦੀ ਹਾਂ। ਤੇ ਹੁਣ ਕੀ ਕਰੀਏ, ਕੀ ਕੀਤਾ ਜਾਵੇ?
ਕਿੰਨੇ ਕੁ ਦੀ ਦਵਾਈ ਆਉਂਦੀ ਇਹਨਾਂ ਦੀ?
ਉਹਨਾਂ ਨੇ ਐਸਟੀਮੇਟ ਲਾਇਆ ਮੇਰਾ।
ਕੋਈ ਗੱਲ ਨਹੀਂ। ਹੁਣ ਤੁਹਾਨੂੰ ਮਹੀਨੇ ਦੀ ਦਵਾਈ ਚਾਹੀਦੀ ਦੋਨਾਂ ਨੂੰ?
ਹਾਂ, ਮਹੀਨੇ ਦੀ।
ਨਹੀਂ, ਇਹ ਇਹਨਾਂ ਦੀ ਤਾਂ ਬਸ
ਨਾ, ਮੇਰੀ ਤਾਂ ਮੈਂ ਫਾਈਲ ਭੁੱਲਿਆ ਕਦੇ, ਮੇਰੀ ਵੀ ਚੱਲਦੀ ਆ।
ਅੱਛਾ ਜੀ, ਹੁਣ ਤੁਸੀਂ ਘਰ 'ਚ ਦੋਨੋਂ ਹੀ ਰਹਿੰਦੇ ਹੋ ਬਸ?
ਇਹਨਾਂ ਦੀ ਵੀ ਚੱਲਦੀ ਆ ਦਵਾਈ। ਨਹੀਂ ਜੀ, ਬੇਟੇ ਹੈਗੇ ਆ, ਬੇਟਾ ਹੈਗਾ
ਅੱਛਾ ਬੇਟੇ ਆ ਲਓ।
ਇਹਨਾਂ ਦਾ ਇੱਕ ਪੂਰਾ ਹੋ ਗਿਆ ਪੁੱਤ।
ਇਹ ਇੱਕ ਤਾਂ ਵਿਹਲਾ ਜਮਾ ਹੀ, ਇੱਕ ਪੂਰਾ ਹੋ ਗਿਆ ਮੇਰਾ।
ਅੱਛਾ, ਅੱਜ ਨਾ ਇਹ ਮੁੰਡੇ ਕੰਮ ਕਰਦੇ ਨੇ। ਕਿੱਥੋਂ ਆਏ ਹੋ ਬਾਈ ਤੁਸੀਂ? ਮਹਿਲਪੁਰ ਤੋਂ ਆਏ ਨੇ ਅੱਜ ਤੁਹਾਨੂੰ, ਮਹਿਦਪੁਰ ਤੋਂ। ਇਹ ਦੋਨੋਂ ਅੱਜ ਤੁਹਾਨੂੰ ਦੋ ਦੋ ਮਹੀਨਿਆਂ ਦੀ ਦਵਾਈ ਲੈ ਕੇ ਦੇ ਕੇ ਜਾਣਗੇ। ਇਹਨਾਂ ਵਾਸਤੇ ਅਸੀਸ ਦਿਓ। ਛੋਟੀ ਛੋਟੀ ਉਮਰਾਂ ਦੇ ਮੁੰਡੇ ਨੇ ਉਹ, ਬੱਚੇ ਬੱਚੇ ਆਉਂਦੇ ਨੇ ਇੱਥੇ ਸੇਵਾ ਕਰਨ, ਇਹਨਾਂ ਸਾਰਿਆਂ ਵਾਸਤੇ ਅਸੀਸਾਂ ਦਿਓ।
ਹਾਂ, ਪਰਮਾਤਮਾ ਚੜ੍ਹਦੀਆਂ ਕਲਾ ਖੁਸ਼ ਰੱਖੇ, ਤੰਦਰੁਸਤੀਆਂ ਬਖਸ਼ੇ ਵਾਹਿਗੁਰੂ ਇਹਨਾਂ ਨੂੰ, ਲੰਮੀਆਂ ਲੰਮੀਆਂ ਉਮਰਾਂ ਕਰੇ, ਤੁਹਾਨੂੰ ਵੀ ਚੜ੍ਹਦੀਆਂ ਕਲਾਂ 'ਚ ਰੱਖੇ।
ਪੁੱਤ, ਮੇਰਾ ਫਾਈਲ ਕਦੇ ਭੁੱਲਿਆ ਮੈਂ।
ਕੋਈ ਗੱਲ ਨਹੀਂ ਬਾਪੂ ਜੀ, ਤੁਹਾਨੂੰ ਲੈ ਦਿੰਦੇ ਦਵਾਈ। ਤੁਹਾਡੇ ਕੋਲ ਪੁਰਾਣੀ ਫੋਟੋ ਹੈਗੀ?
ਨਹੀਂ, ਆਹ ਹੁਣ ਦੀ ਪਰਚੀ ਹੈਗੀ ਆ।
ਬਸ ਠੀਕ ਹੈ, ਲੈ ਦਿੰਦੇ ਦਵਾਈ ਤੁਹਾਨੂੰ। ਆ ਬਾਪੂ ਜੀ ਨੂੰ ਤੇ ਮਾਤਾ ਜੀ ਨੂੰ ਦਵਾਈ ਲੈ ਕੇ ਦਿਓ। ਬਾਪੂ ਜੀ, ਆਹ ਦਿਲ ਬਣਿਆ ਹੋਇਆ, ਇਹ ਤੁਹਾਡੇ ਹਸਬੈਂਡ ਹਸਬੈਂਡ ਵਾਈਫ ਹੋ ਤੁਸੀਂ?
ਇਹ ਛੋਟੇ ਲਿਆ ਸੀ, ਹਾਂ, ਛੋਟੇ ਲਿਆ ਸੀ ਪੁੱਤ ਮੈਂ।
ਹਾਂਜੀ ਬੇਟਾ, ਹਾਂਜੀ ਹਾਂਜੀ ਬੇਟਾ ਜੀ।
ਨਹੀਂ, ਤੁਸੀਂ ਹਸਬੈਂਡ ਵਾਈਫ ਹੋ? ਨਹੀਂ ਬਾਪੂ ਜੀ, ਆਹ ਦਿਲ ਬਣਿਆ ਹੋਇਆ ਇੱਥੇ ਤੇ ਇਹਦੇ 'ਚ ਆਂਟੀ ਦੀ ਫੋਟੋ ਰੱਖੋ।
ਅੱਛਾ,
ਹੈਂ,
ਇਹ ਛੋਟੇ ਤੁਸੀਂ ਤਾਂ ਸੀ ਪੁੱਤ।
ਕਿੰਨੇ ਸਾਲ ਹੋ ਗਏ ਤੁਹਾਡੇ ਵਿਆਹ ਨੂੰ?
ਇਹ ਪਚਵੰਜਾ ਸਾਲ ਹੋ ਗਏ।
ਉਹ ਤੇਰੀ, ਵਾਹ, ਮਾਲਕ ਤੁਹਾਡੀ ਜੋੜੀ ਬਣਾਈ ਰੱਖੇ।
ਪਚਵੰਜਾ ਛਪੰਜਾ।
ਕੀ ਕਾਰਨ ਹੈ ਐਡੀ ਲੰਬੀ ਨਿਭਣ ਦਾ, ਕੀ
ਜੋ ਵਾਹਿਗੁਰੂ ਨਹੀਂ ਪਤਾ
ਆ ਪੁੱਤ, ਆ ਮੇਰੀ ਪਰਚੀ, ਮੈਂ ਫੈਲ ਕਰਿਆ
ਕਾਰਨ ਹੈ?
ਬੇਟੇ, ਬਸ ਨਿਭਣ
ਪੁੱਤ।
ਲੈ ਦੇਣ।
ਦਾ ਪਰਮਾਤਮਾ ਨੂੰ ਹੀ ਪਤਾ, ਤੁਹਾਡੀ ਲੰਮੀ ਉਮਰ ਕਰੇ ਵਾਹਿਗੁਰੂ।
ਨਹੀਂ ਨਹੀਂ, ਤੁਹਾਡੇ ਆਸ਼ੀਰਵਾਦ ਨਾਲ ਹੀ।
ਮੈਂ ਤਾਂ ਕਹਿੰਦੀ ਹਾਂ ਸੱਚੇ ਪਾਤਸ਼ਾਹ ਜੇ ਸਭ ਕੁਝ ਠੀਕ ਸੀਗਾ ਸਭ
ਕੋਈ ਨੀ, ਲੈ ਦੇਣੇ ਬਾਪੂ ਜੀ, ਲੈ ਦੇਣ, ਸਾਰੀ ਦਵਾਈ ਲੈ ਦੇਣ।
ਆ ਫੋਟੋ ਭੇਜ ਦਿਓ।
ਕੁਝ, ਪਰ ਬਸ ਹੁਣ ਟਾਈਮ ਦਾ ਪਤਾ ਨਹੀਂ ਹੁੰਦਾ।
ਸੋਹਣੀ ਆਹ ਦਵਾਈ ਲੈ ਕੇ ਦਿਓ ਬਾਪੂ ਨੂੰ, ਸਾਰੀ ਲੈ ਦੇਣੇ ਮਾਤਾ ਜੀ। ਲਓ ਆਸ਼ੀਰਵਾਦ ਲਓ ਮਾਤਾ ਦਾ, ਇਹਨਾਂ ਦੀਆਂ ਅਸੀਸਾਂ ਲਓ, ਇਹੀ ਦੁਨੀਆ ਦੀ ਅਸਲ ਕਮਾਈ ਹੈ।
ਪਰਮਾਤਮਾ ਤੁਹਾਨੂੰ ਚੜ੍ਹਦੀਆਂ ਕਲਾ 'ਚ ਰੱਖੇ, ਖੁਸ਼ ਰਹੋ, ਤੰਦਰੁਸਤੀਆਂ ਬਖਸ਼ੇ ਤੁਹਾਨੂੰ, ਲੰਮੀਆਂ ਲੰਮੀਆਂ ਉਮਰਾਂ ਕਰੇ।
ਵਾਹਿਗੁਰੂ।
ਬਸ ਇਹੀ ਕਹਿੰਦੀ ਹਾਂ, ਮੈਂ ਤਾਂ ਚੜ੍ਹਦੀਆਂ ਕਲਾਂ 'ਚ ਰੱਖੇ।
ਹੋਰ ਦੱਸੋ ਕੋਈ ਸੇਵਾ ਸਾਡੇ ਲਾਇਕ?
ਬਸ ਬੇਟਾ, ਬਹੁਤ ਬਹੁਤ ਬੜੀ ਪਰਮਾਤਮਾ ਤੋਂ ਲੰਮੀਆਂ ਲੰਮੀਆਂ ਆਹ ਦਵਾਈ ਦਵਾਈ ਦੇਤੀ ਸਾਨੂੰ ਸਭ ਤੋਂ ਵੱਡੀ।
ਧੰਨਵਾਦ, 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 ਧੰਨਵਾਦ। ਠੀਕ ਹੈ ਬਾਪੂ ਜੀ, ਧੰਨਵਾਦ। ਲੈ ਲਓ, ਲੈ ਲਓ ਜੀ, ਲੈ ਲਓ, ਲੈ ਲਓ। ਧੰਨਵਾਦ, ਧੰਨਵਾਦ। ਬੈਠੋ। ਆ ਬਾਪ ਲੈ ਕੇ ਦਿਓ ਦਵਾਈ ਬਾਪੂ ਜੀ ਨੂੰ।